ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਪਿੰਡ ਬਖਲੌਰ ਤੋਂ ਦਿਖਾ ਰਹੇ ਹਾਂ, ਜੋ ਕਿ ਮੁਕੰਦਪੁਰ ਤੋਂ ਚੱਕਦਾਨੇ ਨੂੰ ਜਾਣ ਵਾਲੀ ਸੜਕ ਦੇ ਉੱਤੇ ਹੈ। ਔਰ ਤੁਸੀਂ ਦੇਖ ਪਾ ਰਹੇ ਹੋ ਕਿ ਇੱਕ ਟਰਾਲੀ ਨੂੰ ਅੱਗ ਲੱਗੀ ਹੋਈ ਹੈ। ਦੱਸਿਆ ਜਾ ਰਿਹਾ ਕਿ ਟਰਾਲੀ ਦੇ ਉੱਤੇ ਪਰਾਲੀ ਲੋਡ ਸੀਗੀ, ਪਰਾਲੀ ਦੀਆਂ ਗੰਢਾਂ ਸਨ ਔਰ ਖਤਰਨਾਕ ਤਰੀਕੇ ਤੇ ਭਿਆਨਕ ਤਰੀਕੇ ਅੱਗ ਲੱਗ ਗਈ। ਉਸ ਦਾ ਕਾਰਨ ਇਹ ਹੈ ਕਿ ਜੋ ਟਰੈਕਟਰ ਦਾ ਡਰਾਈਵਰ ਕ੍ਰਿਸ਼ਨ ਲਾਲ ਹੈ, ਉਸਦੇ ਕਹਿਣ ਦੇ ਮੁਤਾਬਕ ਕਿ ਤਾਰਾਂ ਨੀਵੀਆਂ ਸੀਗੀਆਂ ਤੇ ਉਹ ਆਪਣੇ ਡੰਡੇ ਨਾਲ ਤਾਰਾਂ ਨੂੰ ਉੱਚੀਆਂ ਕਰਨ ਦੀ ਕੋਸ਼ਿਸ਼ ਕਰਦਾ, ਜਿਸ ਤੋਂ ਬਾਅਦ ਤਾਰਾਂ ਚੋਂ ਚੰਗਿਆੜਾ ਨਿਕਲਦਾ ਹੈ ਤੇ ਚੰਗਿਆੜੇ ਕਰਕੇ ਅੱਗ ਲੱਗ ਜਾਂਦੀ ਹੈ। ਤਾਂ ਦੂਰੋਂ ਦੇਖਣ ਨੂੰ ਤਾਂ ਇਉਂ ਪ੍ਰਤੀਤ ਹੋ ਰਿਹਾ ਸੀਗਾ ਕਿ ਜਿਵੇਂ ਇੱਥੇ ਕਿਸੇ ਨੇ ਕੋਈ ਬੰਬ ਸੁੱਟਿਆ ਹੋਵੇ, ਲੇਕਿਨ ਇੱਥੇ ਇਹ ਗੱਲ ਜ਼ਰੂਰ ਕਹਿਣੀ ਬਣਦੀ ਹੈ ਕਿ ਲੋਡ ਟਰਾਲੀ ਦੇ ਉੱਤੇ ਓਨਾ ਹੀ ਹੋਣਾ ਚਾਹੀਦਾ ਜਿੰਨਾ ਜੈਨੂਅਨ ਹੈ, ਜਿੰਨਾ ਪਾਸ ਹੈ। ਜ਼ਿਆਦਾ ਲੋਡ ਵੀ ਟਰਾਲੀ ਦੇ ਉੱਤੇ ਨਹੀਂ ਹੋਣਾ ਚਾਹੀਦਾ, ਕਿਉਂਕਿ ਅਸੀਂ ਤਾਂ ਇੱਥੇ ਸ਼ੁਕਰ ਕਰਦੇ ਹਾਂ ਕਿ ਡਰਾਈਵਰ ਦੀ ਜਾਨ ਬਚ ਗਈ। ਜੇ ਚੰਗਿਆੜਾ ਕਿਤੇ ਉਹਦੇ ਉੱਪਰ ਡਿੱਗ ਜਾਂਦਾ ਤਾਂ ਕਹਾਣੀ ਕੁਝ ਹੋਰ ਵੀ ਹੋ ਸਕਦੀ ਸੀ। ਪਰ ਮੌਕੇ ਤੇ ਡਰਾਈਵਰ ਨੇ ਇੰਨੀ ਕੁ ਬਹਾਦਰੀ ਜ਼ਰੂਰ ਦਿਖਾਈ ਕਿ ਟਰੈਕਟਰ ਨੂੰ ਟਰਾਲੀ ਨਾਲੋਂ ਅੱਡ ਕਰ ਦਿੱਤਾ, ਨਹੀਂ ਤਾਂ ਟਰੈਕਟਰ ਦਾ ਵੀ ਬਹੁਤ ਸਾਰਾ ਨੁਕਸਾਨ ਹੋ ਜਾਣਾ ਸੀਗਾ। ਇਹ ਲਿੰਕ ਰੋਡ ਹੈ ਜਿਹੜਾ ਬਲੌਕ ਹੋ ਗਿਆ ਔਰ ਇਹਦੇ ਬਿਲਕੁਲ ਨਾਲ ਨਹਿਰ ਵੀ ਹੈ ਜੋ ਕਿ ਸੁੱਕੀ ਪਈ ਹੋਈ ਹੈ। ਜੇਕਰ ਨਹਿਰ 'ਚ ਥੋੜਾ ਬਹੁਤਾ ਪਾਣੀ ਹੁੰਦਾ ਤਾਂ ਸ਼ਾਇਦ ਬਚਾਅ ਕਾਰਜ ਕੀਤਾ ਜਾਂਦਾ। ਪਰ ਤੁਸੀਂ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਇਹ ਪਿੰਡ ਬਖਲੌਰ ਤੋਂ ਦੇਖ ਪਾ ਰਹੇ ਹੋ, ਮੁਕੰਦਪੁਰ ਤੋਂ ਚੱਕਦਾਨੇ ਜਾਣ ਵਾਲੀ ਸੜਕ ਜਿਹੜੀ ਲਿੰਕ ਸੜਕ ਹੈ, ਇਹ ਬਲੌਕ ਹੋ ਚੁੱਕੀ ਸੀਗੀ। ਟਰਾਲੀ ਨੂੰ ਅੱਗ ਲੱਗਣ ਦਾ ਜਿਹੜਾ ਕਾਰਨ ਹੈ ਉਹ ਤੁਹਾਨੂੰ ਦੱਸ ਦਿੱਤਾ ਹੈ ਔਰ ਕੋਸ਼ਿਸ਼ ਬੜੀ ਕੀਤੀ ਗਈ ਹੈ ਕਿ ਟਰਾਲੀ ਨੂੰ ਬਚਾਇਆ ਜਾਵੇ। ਮੌਕੇ ਤੇ ਪਹੁੰਚ ਕੇ SHO Mukandpur ਨੇ ਵੀ fire ਬ੍ਰਿਗੇਡ ਦੀ ਟੀਮ ਨੂੰ ਕਾਲ ਕੀਤੀ, ਲੇਕਿਨ fire ਬ੍ਰਿਗੇਡ ਦਾ ਜਿਹੜਾ ਮੁੱਖ ਆਫਿਸ ਹੈ ਉਹ Nawanshahr ਵਿੱਚ ਹੈ, ਤਾਂ ਡੈਫੀਨੇਟਲੀ ਅਸੀਂ ਇਹ ਗੱਲ ਸਮਝ ਸਕਦੇ ਹਾਂ ਕਿ fire ਬ੍ਰਿਗੇਡ ਦੀ ਟੀਮ ਨੂੰ ਪਹੁੰਚਣ ਲਈ ਕਾਫੀ ਸਮਾਂ ਲੱਗੇਗਾ। ਪਰ ਤਦ ਤੱਕ ਤਾਂ ਇਉਂ ਲੱਗਦਾ ਕਿ ਟਰਾਲੀ ਹੋਰ ਝੁਲਸ ਜਾਏਗੀ ਤੇ ਕਾਫੀ ਸਾਰਾ ਨੁਕਸਾਨ ਹੋ ਜਾਏਗਾ। ਹਾਲਾਂਕਿ ਅਸੀਂ ਤਾਂ ਇੱਥੇ ਇਹੀ ਬੇਨਤੀ ਕਰਨਾ ਚਾਹੁੰਦੇ, ਜੋ ਮੌਕੇ ਤੇ ਮੌਜੂਦ ਲੋਕਾਂ ਨੇ ਵੀ ਕਿਹਾ ਕਿ ਤਾਰਾਂ ਉੱਚੀਆਂ ਹੋਣੀਆਂ ਚਾਹੀਦੀਆਂ, ਲੇਕਿਨ ਇੱਥੇ ਇਹ ਵੀ ਗੱਲ ਜ਼ਰੂਰ ਕਹਿਣੀ ਬਣਦੀ ਹੈ ਕਿ ਟਰਾਲੀ ਉੱਤੇ ਲੋਡ ਵੀ ਓਨਾ ਕੁ ਹੋਣਾ ਚਾਹੀਦਾ ਜਿੰਨਾ ਕੁ ਜਾਇਜ਼ ਹੈ, ਨਹੀਂ ਤਾਂ ਕੱਲ੍ਹ ਨੂੰ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ, ਕਿਸੇ ਟਰੈਕਟਰ ਚਾਲਕ ਵੀਰ ਦਾ ਨੁਕਸਾਨ ਵੀ ਹੋ ਸਕਦਾ। ਪਰ ਇਹ ਤਸਵੀਰਾਂ ਬਹੁਤ ਕੁਝ ਬਿਆਨ ਕਰਦੀਆਂ, ਬਹੁਤ ਸਵਾਲ ਖੜੇ ਕਰਦੀਆਂ। fire ਬ੍ਰਿਗੇਡ ਦੀ ਟੀਮ ਲੇਟ ਹੋਣ ਦਾ ਕਾਰਨ ਇਹੀ ਹੈ ਕਿ ਬਹੁਤ ਦੂਰ ਲੋਕੇਸ਼ਨ ਤੋਂ ਉਹਨਾਂ ਨੂੰ ਵੱਖ-ਵੱਖ ਥਾਵਾਂ ਤੇ ਜਾਣਾ ਪੈਂਦਾ। ਔੜ ਵਿਖੇ, ਰਾਹੋਂ ਵਿਖੇ, ਬੰਗਿਆਂ ਵਿਖੇ ਵੀ fire ਬ੍ਰਿਗੇਡ ਦੀਆਂ ਟੀਮਾਂ ਮੌਜੂਦ ਰਹਿਣੀਆਂ ਚਾਹੀਦੀਆਂ ਤਾਂ ਜੋ ਐਮਰਜੈਂਸੀ ਸਥਿਤੀ ਵਿੱਚ ਜਲਦੀ ਤੋਂ ਜਲਦੀ ਘਟਨਾ ਵਾਲੀ ਸਥਾਨ ਤੇ ਪਹੁੰਚ ਕੇ ਲੋਕਾਂ ਦੀ ਮਦਦ ਕੀਤੀ ਜਾ ਸਕੇ।